ਸਰ, ਕੱਲ੍ਹ ਜਿਹੜਾ ਦੋਸ਼ੀ ਪਕੜਿਆ, ਇਹ ਮਸਲਾ ਕੀ ਹੈ?
ਇਸ ਤਰ੍ਹਾਂ ਸੀਗਾ ਵੀ ਆਪਣਾ ਪਿੰਡ ਹਰਦਾਸਪੁਰ ਪੈਂਦਾ ਚੌਂਕੀ ਦੇ ਏਰੀਏ ਵਿੱਚ, ਉੱਥੇ ਲੇਡੀਜ਼ ਹੈਗੀ ਪਿੰਕੀ ਪਤਨੀ ਅਮਰੂ ਰਾਮ, ਵਾਸੀ ਹਰਦਾਸਪੁਰ। ਉਹਨੇ ਸਾਡੇ ਪਾਸ ਆਣ ਕੇ ਆਪਣਾ ਬਿਆਨ ਲਿਖਾਇਆ ਸੀਗਾ ਕਿ ਉਹਦੀ ਲੜਕੀ ਆ, ਉਹਦੀ ਉਮਰ 17 ਸਾਲ 10 ਕੁ ਮਹੀਨੇ ਆ, ਲੜਕੀ ਦਾ ਨਾਂ ਸ਼ਾਦੀਆ ਆ, ਪਲੱਸ 2 ਪਾਸ ਆ, ਘਰ ਵਿੱਚ ਹੀ ਸੀਗੀ ਰਹਿੰਦੀ। ਤੇ ਉਹਨੂੰ ਲੜਕਾ ਸੀਗਾ ਉਹਨਾਂ ਦੇ ਪਿੰਡ ਦਾ ਹੀ ਬਲਦੇਵ ਸਿੰਘ ਉਰਫ ਬਾਦਲ, ਸਨ of Kamaljit Singh. ਇਹ ਵਿਆਹ ਕਰਾਉਣ ਦੇ ਝਾਂਸਾ ਦੇ ਕੇ ਉਹਨੂੰ ਵਰਗਲਾ ਕੇ ਘਰੋਂ ਲੈ ਕੇ ਆਇਆ। ਅਸੀਂ ਉਹ ਬਿਆਨ ਦੇਣ ਤੇ ਅਸੀਂ ਤੁਰੰਤ ਜਿਹੜਾ ਆ ਮੁਕੱਦਮਾ ਨੰਬਰ 24 11423 ਅੰਡਰ ਸੈਕਸ਼ਨ 363 366 ਦਾ ਦਰਜ ਕਰਕੇ ਤੇ ਦੋਸ਼ੀ ਲੜਕਾ ਬਲਦੇਵ ਸਿੰਘ ਦੀ ਤਲਾਸ਼ ਕੀਤੀ ਤੇ ਉਹਨੂੰ ਜਾ ਕੇ ਅਸੀਂ ਪਿੰਡ ਕਾਦੂਪੁਰ ਕਪੂਰਥਲੇ ਨੇੜੇ ਪੈਂਦਾ, ਉੱਥੋਂ ਜਾ ਕੇ ਲੜਕੇ ਨੂੰ ਅਰੈਸਟ ਕਰਕੇ ਉਹਦੇ ਕੋਲੋਂ ਜਿਹੜੀ ਲੜਕੀ ਸੀਗੀ ਸਾਦੀਆ, ਉਹ ਰਿਕਵਰ ਕੀਤੀ ਹੈ। ਅੱਜ ਅਸੀਂ ਉਹਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕੀਤਾ ਹੈ।
Thank you sir. ਕੀ ਨਾਮ ਹੈ ਤੁਹਾਡਾ?
ASI Paramjit Singh ji, ਚੌਂਕੀ Incharge Maheru.
Thank you sir.